ਪਾਣੀ ਪਾਈ ਜਾਓ।
ਪਤਾ ਲੱਗਾ ਜੀ ਅੱਗ ਲੱਗੀ?
ਇੱਧਰੋਂ ਆਈ ਹੈ ਜੀ, ਅਸੀਂ ਤੇ ਜੇ ਦਾਣੇ ਲੈ ਕੇ ਜਾਣ ਡਏ ਆ ਤੇ ਅਸੀਂ ਰਾਹ 'ਚ ਮੁੜ ਆਏ।
ਕਿੰਨੇ ਕ ਰਕਬਾ ਜਿਹੜਾ ਵਾ ਅੱਗ ਨਾਲ?
ਆਹ ਰਕਬਾ ਸਾਰਾ ਹੀ ਸੜ ਗਿਆ ਵਾ, ਥੋੜਾ ਹੀ ਵਿੱਚੋਂ ਵੱਢੀ ਸੀ ਐਵੇਂ।
ਕਿਹੜਾ ਪਿੰਡ ਪੈਂਦਾ?
ਗੱਗੋ ਵਾਲੀ ਜੀ।
ਲਾਈਟ ਵੀ ਬੰਦ ਆ, ਤੇ ਕੁਝ ਕਾਰਨ ਦਾ ਪਤਾ ਲੱਗਦਾ?
ਕਾਰਨ ਦਾ ਨਹੀਂ ਜੀ ਕੋਈ ਪਤਾ ਲੱਗਾ ਜੀ।
ਕਿੰਨਾ ਨਾਰ ਤੇ ਕਿੰਨੀ ਕਣਕ?
ਇਹ ਤਾਂ ਹੁਣ ਕੁ- ਮਤਲਬ ਸਾਰੇ ਆਹ ਕਣਕ ਹੀ ਸਾਰੀ ਇੱਧਰ ਨੂੰ।
ਵੀਹ ਕੁ ਕਿੱਲੇ ਨਾੜ ਆ, ਬਾਕੀ ਸਾਰੀ
ਬਾਕੀ ਵੀਹ ਕੁ ਕਿੱਲੇ ਨਾੜ ਆ, ਬਾਕੀ ਸਾਰੀ ਕਣਕ ਹੀ।
ਯਾਰ ਰਕਬਾ ਗਿਣ ਲਓ, ਸੱਤਰ ਅੱਸੀ ਕਿੱਲੇ ਆ।
ਅੱਸੀ ਕੁ ਕਿੱਲੇ ਹੈਗੇ।
ਆਪਣੀ ਕਿੰਨੀ ਕਣਕ?
ਪੰਜ ਕਿੱਲੇ ਜੀ।
ਸਾਰੀ ਖਲੋਤੀ ਹੀ ਅਜੇ ਫਸਲ?
ਖਲੋਤੀ।
ਇਹ ਬੰਦੇ ਨੇ ਵੀ ਠੇਕੇ ਤੇ ਲੈ ਕੇ ਵਿਚਾਰਾ ਤੇ ਆਪਣਾ ਮਿਹਨਤ ਮਜ਼ਦੂਰੀ ਕਰਦਾ।
ਕੀ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਅਸੀਂ ਤੇ ਉਹ ਆਨੇ ਵੀ ਸਾਨੂੰ ਕੋ ਦੇ ਦਿਓ।
ਨੁਕਸਾਨ ਬੜਾ ਹੋਇਆ ਕਿਸਾਨਾਂ ਦਾ।
ਬਹੁਤ ਨੁਕਸਾਨ ਹੋਇਆ।
ਮੇਰਾ ਨਾਮ ਤੇਜ ਪ੍ਰਤਾਪ ਸਿੰਘ ਹੈ ਜੀ।
ਕਿਹੜਾ ਭਾਜੀ ਇਹ ਪਿੰਡ ਪੈਂਦਾ ਜਿੱਥੇ?
ਪਿੰਡ ਇਹ ਗੱਗੋ ਵਾਲੀ ਹੈ ਜੀ। ਹਾਂਜੀ।
ਇਹ ਕਿਹੜੇ ਮਤਲਬ ਇਸੇ ਪਿੰਡ ਚੋਂ ਅੱਗ ਲੱਗੀ ਜਾਂ ਪਿੱਛੋਂ ਆਈ ਹੈ?
ਇਹ ਸਰ ਪਿੱਛੋਂ ਮਾਲੋ ਗਿੱਲ ਪਿੰਡ ਆ, ਉੱਥੋਂ ਆਈ ਹੈ ਜੀ ਅੱਗ। ਰੀਪਰ ਨਾਲ ਤੂੜੀ ਬਣਾਉਣ ਡੇ ਸੀਗੇ, ਉੱਥੋਂ ਆਈ ਹੈ ਜੀ।
ਕੋਈ ਲੱਗ ਸਕਿਆ ਪਤਾ ਵੀ ਕਿੰਨੀ ਮਤਲਬ ਜਿਹੜਾ ਨੁਕਸਾਨ ਹੋਇਆ?
ਪੰਜਾਹ ਸੱਠ ਕਿੱਲੇ ਤੇ ਆਰਾਮ ਨਾਲ ਸੜ ਗਿਆ ਜੀ ਸਾਡੇ, ਬਾਕੀ ਸੜੀ ਵੀ ਸਾੜੀ ਸਾਡੇ ਪਰਿਵਾਰ ਦੀ ਆ। ਇਹ ਪਾਸੇ ਸਾਰਾ ਚੱਕ ਸਾਡਾ ਹੀ ਹੈ ਜੀ ਆ।
ਇਹ ਸਾਡੀ ਕਣਕ ਹੀ ਜਾਂ ਵਿੱਚ ਨਾਲ?
ਨਹੀਂ, ਸਾਰੀ ਕਣਕ ਸੀਗੀ ਜੀ, ਬਸ ਕੋ- ਨਾੜ ਥੋੜਾ ਸੀਗਾ ਜੀ ਵਿੱਚ। ਹਾਂਜੀ।
ਮਤਲਬ ਜੀ ਸਾਰੀ ਵੱਢਣ ਵਾਲੀ ਕਣਕ?
ਕਾਫੀ ਵੱਢਣ ਵਾਲੀ ਸਾਰੀ ਤਕਰੀਬਨ ਉਧਰ ਪਈ ਆ। ਦੇਖੋ ਤੁਹਾਡੇ ਸਾਹਮਣੇ ਆ, ਮੁੰਜਰਾਂ ਉਦਾਂ ਪਈਆਂ ਕੁਛ ਆ ਵਿੱਚੋਂ, ਕੋਈ ਦੋ ਦੋ ਮਰਲੇ ਥਾਂ ਜਗ੍ਹਾ ਬਚੀ ਆ।
ਬਾਕੀ ਤਕਰੀਬਨ ਸਾਰੀ ਸੜ ਗਈ ਜੀ।
ਪ੍ਰਸ਼ਾਸਨ ਵੱਲੋਂ ਇੰਨੇ ਦਾਅਵੇ ਕੀਤੇ ਜਾਂਦੇ ਵੀ ਸਾਡੇ ਕੋਲ ਗੱਡੀਆਂ ਦਾ ਸਿਸਟਮ ਪ੍ਰਬੰਧ ਕਾਫੀ ਪ੍ਰਬੰਧ ਆ, ਕੀ ਕਿਵੇਂ ਦੇਖਦੇ ਹੋ?
ਵੇਖੋ ਸਰ, ਪ੍ਰਸ਼ਾਸਨ ਦੇ ਜੇ ਆਪਾਂ ਚੱਲਾਂਗੇ ਤੇ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ ਜੀ। ਇਹ ਉਦੋਂ ਪ੍ਰਸ਼ਾਸਨ ਆਉਂਦਾ ਜਦੋਂ ਪਰਾਲੀ ਨੂੰ ਅੱਗ ਲੱਗਦੀ ਹੈ ਨਾ, ਇਸ ਟਾਈਮ ਤੇ ਕੋਈ ਕਿਸੇ ਦੀ ਕੋਈ ਸਾਰ ਹੀ ਕੋਈ ਨਹੀਂ ਲੈ ਰਿਹਾ।
ਜਦੋਂ ਬੁਝਾ ਲਈ ਉਦੋਂ ਆਉਂਦੇ ਆ।
ਦੇਖੋ, ਜਦੋਂ ਕਿਸਾਨ ਅੱਗ ਲਾਉਂਦੇ ਨੇ, ਇਹਨਾਂ ਕੋਲ ਐਡੀਆਂ ਸੈਟਲਾਈਟ ਮਸ਼ੀਨਾਂ ਨੇ, ਸਾਰਾ ਉੱਤੋਂ ਦੇਖ ਲੈਂਦੇ ਨੇ, ਤੇ ਜਦੋਂ
ਸਰ, ਉਦੋਂ ਆਈ ਗੱਡੀ ਜਦੋਂ ਬੱਤੀ ਲਾਈਟ ਬੁੱਝ ਗਈ ਹੈ।
ਦੇਖਦੇ ਤੇ ਸਹੀ ਆ, ਪਰ ਸਰ ਪਤਾ ਗੱਲ ਕੀ ਆ, ਉਦੋਂ ਕਿਸਾਨਾਂ ਨੂੰ ਤੰਗ ਕਰਨਾ ਹੁੰਦਾ। ਹੁਣ ਚਾਚੇ ਮਤਲਬ ਬੇਟਾ ਸਾਡੇ ਚਾਚਾ ਜੀ ਦਾ, ਛੇ ਸੱਤ ਪੈਲੀਆਂ ਸੀ ਉਹਦੀਆਂ, ਉਹ ਕੋਈ ਨਹੀਂ ਬਚੀ ਜੀ, ਇੱਕ ਮਰਲਾ ਥਾਂ ਦਾ ਨਹੀਂ ਵਿਚਾਰੇ ਦਾ ਬਚਿਆ। ਹੁਣ ਚਲੋ ਰਲ ਮਿਲ ਕੇ ਸਾਰੇ ਜਲ ਕੇ ਸਾਥ ਦੇਵਾਂਗੇ ਉਹਦਾ, ਬਾਕੀ ਸਰਕਾਰ ਤੋਂ ਤਾਂ ਹੁਣ ਕੋਈ ਉਮੀਦ ਨਹੀਂ, ਸਰਕਾਰ ਨੇ ਤਾਂ ਹੁਣ ਕੀ ਕਰਨਾ ਜੀ।
ਕੀ ਮੰਗ ਕੋਈ ਰੱਖਦੇ ਰਹੇ?
ਮੰਗ ਤੇ ਕੀ ਰੱਖੀ ਜਾ ਸਕਦੀ ਹੈ ਜੀ, ਤੁਸੀਂ ਵੇਖ ਹੀ ਰਹੇ ਹੋ ਹਰ ਇੰਟਰਵਿਊ ਵਿੱਚ ਲੋਕ ਇਹੋ ਕਹਿੰਦੇ ਆ ਕਿ ਮੰਗ ਸਰਕਾਰ ਸਾਨੂੰ ਕੁਛ ਨਾ ਕੁਛ ਦਵੇ, ਪਰ
ਮੰਗਦਾ ਤੁਹਾਡਾ ਕੋਈ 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 ਸੀਨੀ- ਕੋਈ ਕੋਈ ਵਿਧਾਇਕ ਜਾਂ ਕੋਈ ਸੀਨੀਅਰ ਅਧਿਕਾਰੀ ਪਹੁੰਚੇ ਮੌਕੇ ਤੇ?
ਪਰ ਸਰ ਉਮੀਦ ਹੀ ਕੋਈ ਨਹੀਂ ਸਰਕਾਰ ਤੋਂ। ਮੈਂ ਤਾਂ ਦੇਖਿਆ ਨਹੀਂ ਜੀ, ਅਜੇ ਤੱਕ ਕੋਈ ਨਹੀਂ ਦੇਖਿਆ। ਐਂਬੂਲੈਂਸ ਆ ਆਈ ਆ ਤੁਹਾਡੀ ਆ ਦੂਜੀ ਫਾਇਰ ਬ੍ਰਿਗੇਡ ਤੇ ਇਹਨਾਂ ਜੀ ਇਹ ਤਾਂ ਉਦੋਂ ਸਾਰਾ ਕਵਰ ਕਰ ਚੁੱਕੇ ਸੀਗੇ
ਕੀ ਇਹ ਪਹਿਲਾਂ ਪਹੁੰਚੀ ਕਿ ਜਾਂ ਮਗਰੋਂ ਪਹੁੰਚੀ?
ਬੁ- ਬੁੱਝ ਗਈ ਹੈ ਜਦੋਂ ਫਿਰ ਆਏ ਆ।
ਟਰੈਕਟਰਾਂ ਦੇ ਨਾਲ ਸਾਰਾ
ਮਤਲਬ ਲੱਗ ਜਾ ਆਪ ਹੀ ਕਿਸਾਨਾਂ ਨੇ ਖੁਦ ਜਿਹੜੇ ਆਪਣੇ
ਸਾਰਾ ਜੀ ਸਾਰਾ ਇੱਥੇ ਤੇ ਮੈਂ ਮੇਰੇ ਹਿਸਾਬ ਨਾਲ ਲੱਗਣਾ ਸੌ ਟਰੈਕਟਰ ਲੱਗਾ ਹੋਣਾ ਜੀ।
ਮੋਟਰ ਲੱਗ ਕਿੰਨੇ ਕਿੰਨੇ ਖਾਸੇ ਪਿੰਡ ਅਲੱਗ ਅਲੱਗ ਲੱਗਦੇ ਜਿਹੜੇ?
ਹਾਂਜੀ ਹਾਂਜੀ, ਇੱਥੇ ਜੀ ਕਾਫੀ ਪਿੰਡ ਆ, ਇੱਥੋਂ ਆ ਸਾਡੇ ਮਾਲੋਗਿਲ ਤੋਂ ਗੱਗੋਵਾਲੀ ਤੱਕ ਹੀ ਸਾਰਾ ਚੱਕ ਸੜਿਆ। ਬਾਕੀ ਤੇ ਚਲੋ ਤਕਰੀਬਨ ਕਰ ਲਿੱਤੀ ਗਈ ਆ, ਕਵਰ ਕਰ ਗਈ ਸਾਰੀ। ਜ਼ਿਮੀਂਦਾਰਾਂ ਸਾਰੇ ਟਰੈਕਟਰ ਵਗੈਰਾ ਲੈ ਕੇ ਕਵਰ ਕਰ ਲਿਆ ਸਾਰਾ ਹੀ।
ਖਾਨ ਸਿੰਘ ਜੀ, ਗੱਗੋ ਵਾਲੀ ਜੀ।
ਇਹ ਕਿਹੜਾ ਪਿੰਡ ਪੈਂਦਾ? ਇਹ ਕਿ ਮਤਲਬ ਕਿ ਆਪਣੀ ਹੈਗੀ ਪੈਲੀ ਜ਼ਮੀਨ ਹੀ ਇੱਥੇ
ਆਪਣੀ ਇੱਧਰ ਪਰਲੀ ਸਾਈਡ ਆ, ਤਿੰਨ ਕੁ ਪੈਲੀਆਂ ਆਪਣੇ ਬਚਾ ਜੀ।
ਜਾ ਰਿਹਾ ਜਿਹੜੀ ਇਹ ਮਗਰੋਂ ਕੋਲ ਲੱਗ ਗਈ ਹੈ ਅੱਗ, ਕੀ ਕੀ ਕੋਈ ਲੱਗਾ ਕਾਰਨ ਦਾ ਪਤਾ?
ਹਾਂਜੀ, ਕਾਰਨ ਕੋਈ ਤੇ ਅਜੇ ਰੀਪਰ ਵੱਲੋਂ ਕਹਿਣ ਡਿਆ, ਕੋਈ ਪੱਕੇ ਤੌਰ ਤੇ ਨਹੀਂ ਪਤਾ ਕਿੱਦਾਂ ਲੱਗ ਗਈ ਹੈ।
ਮਤਲਬ ਲਾਈਟ ਲੂਟ ਦਾ ਤਾਂ ਬੰਦ ਹੀ ਸੀ ਜਾਣ ਦੀ।
ਲਾਈਟ ਬੰਦ ਸੀ।
ਲਾਈਟ ਬੰਦ ਵਾ।
ਮਤਲਬ ਕਿਵੇਂ ਪਿੰਡ ਵਾਲਿਆਂ ਵੱਲੋਂ ਕਾਬੂ ਕੀਤਾ ਗਿਆ ਕਿ ਜਾਂ ਪ੍ਰਸ਼ਾਸਨ ਵੱਲੋਂ ਮਤਲਬ ਕਿਵੇਂ?
ਨਹੀਂ, ਪਿੰਡ ਵਾਲੇ ਲੋਕ ਆਏ ਆ, ਬਾਬੇ ਨੇ ਅਨਾਉਂਸਮੈਂਟ ਕੀਤੀ ਆ ਤੇ ਬਾਬੇ ਦੇ ਕਹਿਣ ਤੇ ਲੋਕ ਟਰੈਕਟਰ ਤਵੀਆਂ ਪਾ ਕੇ ਲਿਆਏ ਆ ਤੇ ਕੁਝ ਸਾਪੇ ਤੋੜ ਕੇ ਤੇ ਲੋਕਾਂ ਨੇ ਬੁਝਾਈ ਆ। ਕੋਈ ਸਟਾਲਾ ਬੀਜਿਆ, ਉਹਦੇ ਕਰਕੇ ਗਾੜੀ ਡੱਕਾ ਲੱਗ ਗਿਆ।
ਨਹੀਂ, ਪ੍ਰਸ਼ਾਸਨ ਤੇ ਬੜੇ ਦਾਅਵੇ ਕਰ ਲਿਆ ਵੀ ਸਾਡੇ ਕੋਲ ਇੰਨੀਆਂ ਗੱਡੀਆਂ, ਇੰਨਾ ਸਿਸਟਮ ਹੈ, ਕੋਈ ਪ੍ਰਸ਼ਾਸਨ ਵੱਲੋਂ ਕੋਈ ਗੱਡੀ ਨਹੀਂ ਪਹੁੰਚੀ।
ਪ੍ਰਸ਼ਾਸਨ ਗੱਡੀ ਆਉਂਦੀ ਆ ਉਦੋਂ ਜਦੋਂ ਜਨਤਾ ਭਜਾ ਦਿੰਦੀ ਆ, ਪ੍ਰਸ਼ਾਸਨ ਤੇ ਕਿਸੇ ਜੋਗਾ ਹੈ ਹੀ ਨਹੀਂ।
ਕੀ ਲੱਗਦਾ ਵੀ ਇਹ ਇਲਾਕੇ ਦੇ ਵਿੱਚ ਜਿੱਦਾਂ ਆਪਣਾ ਇੰਨਾ ਵੱਡਾ ਖੇਤਰਫਲ ਕਲਾਨੌਰ ਹੈਗਾ ਜਾਏ, ਇਹਦੇ ਵਿੱਚ ਗੱਡੀ ਜਿਹੜੀ ਫਾਇਰ ਬ੍ਰਿਗੇਡ ਦੀ ਇੱਕ ਚਾਹੀਦੀ ਆਪਣੀ ਗੱਲ?
ਇੱਕ ਨਹੀਂ, ਵੱਧ ਚਾਹੀਦੀ ਆ।
ਹਾਂਜੀ।
ਜਦੋਂ ਅੱਗ ਆਉਂਦੀ ਆ, ਲੱਗਦੀ ਆ, ਉਦੋਂ ਹ- ਨਾਲ ਹੀ ਅੱਗ ਤੇ ਹਵਾ ਬਣ ਜਾਂਦੀ ਆ, ਹਵਾ ਦੇ ਨਾਲ ਅੱਗ ਤੇਜ਼ ਹੋ ਜਾਂਦੀ ਆ, ਫਿਰ ਕਾਬੂ ਨਹੀਂ ਆਉਂਦਾ।
ਛੇ ਗਾੜੀ
ਕਿੰਨਾ ਜਿਹੜਾ ਮਤਲਬ ਦਾਅਵਾ ਮਤਲਬ ਲੱਗ ਹੋ ਸਕਦਾ, ਕਿੰਨਾ ਨੁਕਸਾਨ ਹੋ ਗਿਆ?
ਉਹਦਾ ਚਾਲੀ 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 ਪੰਜਾਹ ਕੋਈ ਕਹਿਣ ਡਿਆ, ਕੋਈ ਸੌ ਕਹਿਣ ਡਿਆ।
ਸੌ ਤੋਂ
ਤੁਸੀਂ ਵੇਖਣ ਦੇ ਜੇ ਦੂਰ ਤੱਕ ਉਹ ਦੂਜੇ ਪਿੰਡੋਂ ਆਈ ਆ, ਕੁਝ ਵੱਡੀ ਵੀ ਆ ਗਈ।
ਵਿੱਚੋਂ ਕੋ ਵੱਢੀ ਆ ਨਾ।
ਪੱਕੇ ਤੌਰ ਤੇ ਨਹੀਂ ਅਜੇ ਕਹਿ ਸਕਦੇ ਇਹ ਤੇ ਜਿੰਨੇ ਜਿੰਨਿਆਂ ਦਾ ਨੁਕਸਾਨ ਹੋਇਆ ਉਹਨਾਂ ਆਪੇ ਦੱਸਣਾ ਵਾ।
ਮਤਲਬ ਲਾਗੇ ਜਿਹੜਾ ਪਿੰਡ ਵਾਲਿਆਂ ਦਾ ਸਹਿਯੋਗ ਹੈ, ਮਤਲਬ ਮਤਲਬ ਸਰਕਾਰ ਦੇ ਵੱਲੋਂ ਇੰਨਾ ਸਹਿਯੋਗ ਨਹੀਂ ਹੋਇਆ ਕਿ ਪਿੰਡ ਦਾ ਨਾ ਮੌਕੇ ਤੇ ਪਹੁੰਚਣਾ ਤੇ ਮਤਲਬ ਔਖਾ ਹੋ ਸਕਦਾ ਕਾਬੂ ਪਾਉਣਾ।
ਹਾਂਜੀ ਹਾਂਜੀ, ਪਿੰਡਾਂ ਵਾਲਿਆਂ ਨੇ ਕੀਤਾ ਬਾਬੇ ਦੀ ਲੋਸਮੈਂਟ ਕਰਨਾ।
ਮਤਲਬ ਅਲੱਗ ਅਲੱਗ ਪਿੰਡਾਂ ਦੇ ਵਿੱਚ ਲੋਕ
ਹਾਂਜੀ ਹਾਂਜੀ, ਪਿੰਡ ਪਏ ਨੇ ਚਾਰ ਪੰਜ।
ਪਿੰਡ ਪਏ ਨੇ, ਚਾਰ ਪੰਜ ਪਿੰਡ ਪਏ ਨੇ।
ਇੱਥੇ ਗੱਗੋਵਾਲੀ ਦੀ ਜ਼ਮੀਨ ਸੀ, ਇਹ 'ਚ ਕਣਕ ਆ, ਉਹ 'ਚ ਥੋੜ੍ਹਾ ਜਿਹਾ ਨਾੜ ਹੀ ਕਣਕ ਜ਼ਿਆਦਾ ਸੀ ਇੱਥੇ ਤੇ ਅੱਗ ਲੱਗੀ ਆ। ਸਾਨੂੰ ਇਨਫੋਰਮੇਸ਼ਨ ਮਿਲੀ, ਫਾਇਰ ਬ੍ਰਿਗੇਡ ਵਾਲੇ, ਕਿਸਾਨਾਂ ਨੇ ਆਪ ਬਹੁਤ ਮਿਹਨਤ ਕਰਕੇ ਟਰੈਕਟਰ ਸਾਰੇ ਪਾਸੇ ਲਾ ਕੇ ਅੱਗ ਨੂੰ ਬੁਝਾਇਆ, ਕੰਟਰੋਲ ਕੀਤਾ।
ਕਿੰਨੇ ਕੁ ਏਕੜ ਜਿਹੜੀ ਫ- ਫਸਲ ਜਿਹੜੀ ਖਰਾਬ ਹੋਈ?
ਇਹ ਤਕਰੀਬਨ ਸੱਤਰ ਅੱਸੀ ਏਕੜ ਕਣਕ ਆ, ਉਹਨੂੰ ਅੱਗ ਲੱਗੀ ਹੈ।
ਕੋਈ ਕਾਰਨਾਂ ਦਾ ਪਤਾ ਲੱਗਾ ਜੀ ਹੁੰਦਾ?
ਨਹੀਂ, ਅਜੇ ਕੋਈ ਕਾਰਨ ਦਾ ਨਹੀਂ ਪਤਾ ਲੱਗਾ। ਵੇਖ ਰਹੇ ਆ ਵੀ ਕਿੱਦਾਂ ਅੱਗ ਲੱਗੀ ਉਹਦੇ।
ਅੱਗ ਹੁਣ ਤੱਕ ਕਾਬੂ ਪਾ ਲਿਆ ਜੀ ਅੱਗ ਤੇ?
ਹਾਂ, ਫਿਲਹਾਲ ਅਜੇ ਤੱਕ ਕਾਬੂ ਆ।
ਕਿ- ਕਿੰਨਾ ਵਿੱਚੋਂ ਨਾਰ ਤੇ ਕਿੰਨੀ ਕਣਕ ਪੁੱਛੀ ਹੋ ਸਕਦੀ?
ਇਹ ਅਜੇ ਨਹੀਂ ਸਾਨੂੰ ਪਤਾ, ਇਹ ਪੁੱਛ ਕੇ ਆਪਾਂ ਵੇਖਦੇ ਹਾਂ ਜੀ ਕੀ ਹੈ।
ਠੀਕ ਹੈ।